ਇਸ ਤੋਂ ਬਾਅਦ ਜੋ ਵੀ ਕੋਈ ਇਹਦਾ ਡਿਸਕਲੋਜ਼ਰ ਹੋਇਆ ਵਧੀਆ, ਉਹ ਫਿਰ ਉਹਨੂੰ ਅਸੀਂ ਤੁਹਾਨੂੰ ਰਿਵੀਲ ਕਰਾਂਗੇ।
ਇਹ ਜਸਪ੍ਰੀਤ ਤੇ ਰਾਮ ਰਤਨ ਜਿਹੜਾ ਹੈਗਾ,
ਸਰ, ਕਿਸ ਦੇ ਮਾਰ ਚੁੱਕੇ ਨੇ, ਤਿੰਨ ਪਕੜੇ ਜਾ ਚੁੱਕੇ ਨੇ, ਸ਼ਕਤੀ ਦਾ ਰੋਲ ਵਿਖਾਇਆ ਹਲੇ ਤੱਕ, ਸ਼ਕਤੀ ਨਾਮਜ਼ਦ ਕੀਤਾ ਗਿਆ ਸੀ, ਉਹ ਪਕੜਿਆ ਗਿਆ ਕਿ ਨਹੀਂ ਪਕੜਿਆ ਗਿਆ ਜੀ?
ਹਾਂ, ਵੇਖੋ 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 ਜਿਹੜਾ ਸ਼ਕਤੀ ਹੈ ਤੇ ਉਹਦੇ ਉਹਨੂੰ ਅਸੀਂ ਫਸਟ ਹੀ ਨਾਮਜ਼ਦ ਕਰਤਾ ਸੀਗਾ। ਹੁਣ ਜਿਹੜਾ ਅਸੀਂ ਦੂਸਰੇ ਜਿਹੜੇ ਸਾਰੇ ਦੂਸਰੇ ਰਹਿੰਦੇ ਆ, ਉਹਨਾਂ ਦੇ ਪਿੱਛੇ ਅਸੀਂ ਜਿਹੜਾ ਫੋਲੋ ਕਰ ਰਹੇ ਹਾਂ ਉਹਨੂੰ ਸਾਰਾ, ਜਿੱਥੇ ਵੀ ਕੋਈ ਸਾਨੂੰ ਇਨਪੁਟ ਮਿਲਦੀ ਉਹਦੇ ਅਸੀਂ ਫੋਲੋ ਕਰਦੇ ਹਾਂ।
ਸਰ, ਇਹ ਸਾਰੇ ਕਿਹੜੇ ਗਿਰੋਹ ਨਾਲ ਕੰਮ ਕਰਦੇ ਸੀ?
ਇਹ ਜਸਪ੍ਰੀਤ ਤੇ ਰਾਮ ਰਤਨ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ, ਇਹ ਜਿਹੜੇ ਤਿੰਨ ਹੈਗੇ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਦੇ ਨਾਲ ਹੋਇਆ ਹੈਗਾ? ਮਤਲਬ ਪੈਸੇ ਜਿਹੜੇ ਹੈਗੇ ਵਾਇਆ ਕਿਸ ਤਰ੍ਹਾਂ ਦੇ ਨਾਲ?
ਵੇਖੋ ਵੇਖੋ ਜਿਹੜੇ ਜਿਹੜੇ ਕਿਲਰ ਸੀਗੇ ਨਾ, ਉਹ ਇਹਨਾਂ ਕੋਲ ਇਹਨਾਂ ਕੋਲ ਸਟੇ ਕੀਤੇ ਆ। ਜਿਹੜੇ ਕਿਲਰ ਨੂੰ ਜਿਹੜਾ ਇਨ- ਪੈਸਾ ਜਿਹੜਾ ਉਧਰ ਉਧਰ ਦਿੱਤਾ ਵਾ, ਉਹ ਉਹ ਹੈਂਡਲਰ ਬਾਹਰ ਨੇ ਫੋਰਨ ਕੰਟਰੀ 'ਚ।
ਮੇਨ ਜਿਹੜੇ ਤਿੰਨ ਜਿਹੜੇ ਹੈਗੇ ਸ਼ੂਟਰ ਜਿਹੜੇ ਆ,
ਸਰ, ਇਹ ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਹੈਂ?
ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਤਿੰਨ ਸ਼ੂਟਰ,
ਵੇਖੋ, ਗਰੋਹ ਇਹਨਾਂ ਦਾ ਕੋਈ ਅਜੇ ਤੱਕ ਕਲੀਅਰ ਨਹੀਂ ਹੋਇਆ ਕੋਈ ਨਾ।
ਕਿਲਰ ਦੀ ਪਛਾਣ ਹੋਈ ਹੈ, ਕੀ ਨਾਮ ਹੈ ਕਿਲਰ ਦਾ?
ਵੇਖੋ, ਉਹਨਾਂ ਦੀ ਅਜੇ ਤੱਕ ਸਟਿਲ ਚੱਲ ਰਿਹਾ, ਅਜੇ ਤੱਕ ਉਹ ਅਜੇ ਤੱਕ ਹਾਫ ਬੇਕਡ ਗੱਲ ਆ। ਆਪਾਂ ਦੂਜਾ ਸਰਟਨ ਕਰਕੇ ਫਿਰ ਹੀ ਉਹਦਾ ਆਪਾਂ ਸਾਰਾ ਕਰਾਂਗੇ।
ਸਰ, ਮਰਡਰ ਦਾ ਰੀਜ਼ਨ ਕੀ ਹੈ ਜੀ?
ਸਰ, ਹੁਣ ਮੰਨਿਆ ਜਾ ਸਕਦਾ ਕਿ ਗੈਂਗ ਗੈਂਗਸਟਰ ਕਰਕੇ ਹੀ ਹੋਇਆ ਜੋ ਕੁਝ ਹੋਇਆ ਜੀ?
ਵੇਖੋ, ਐ ਤੇ ਸਾਰੇ ਗੈਂਗਸਟਰ ਹੀ ਐ।
ਸਰ, ਮਰਡਰ ਦਾ ਰੀਜ਼ਨ ਕੀ ਹੈ? ਮਰਡਰ ਦਾ ਰੀਜ਼ਨ ਬਿਹਾਈਂਡ।
ਵੇਖੋ, ਮਰਡਰ ਦਾ ਰੀਜ਼ਨ ਤੁਹਾਨੂੰ ਪਹਿਲੇ ਵੀ ਦ- ਦੱਸਿਆ ਸੀ ਵੀ ਉਹਦੇ ਵਿੱਚ ਆਪਾਂ ਨੂੰ ਜਿਹੜੇ ਮੇਨ ਬੰਦੇ ਆ ਨਾ ਜੀ, ਉਹ ਜਿਹੜੇ ਸਾਡੇ ਉਹਨਾਂ ਨੂੰ ਹੀ ਫੋਲੋ ਕਰ ਰਹੇ ਆ, ਉਹ ਸਾਡਾ ਆ ਜਾਣਗੇ ਸਾਡੇ ਕੋਲ, ਫਿਰ ਉਹਦਾ ਕਲੀਅਰ ਹੋ ਜਾਊਗਾ ਸਾਰਾ ਮੋਟਿਵ ਕੀ ਸੀਗਾ।
ਜਿਹੜੇ ਤੁਸੀਂ ਤਿੰਨੇ ਅਰੈਸਟ ਕੀਤੇ ਆ ਜੀ, ਇਹਨਾਂ ਦਾ ਪਾਸਟ ਕੀ ਆ?
ਵੇਖੋ, ਪਾਸ ਤੇ ਉੱਥੇ ਕੰਮ ਕਰਦੇ ਆ, ਕੋਈ ਤੇ ਉੱਥੇ ਆਪਣਾ ਪੀਜੀ ਚਲਾਉਂਦਾ ਵਾ, ਕੋਈ ਉੱਥੇ ਕੋਈ ਇੱਕ ਦੋ ਕੋਈ ਲੋਕਲ ਵੀ ਕੰਮ ਕਰਦੇ ਆ, ਸਾਰੇ ਇਹੀ ਇਹਨਾਂ ਦਾ ਜੀ।
ਕਹਿੰਦੇ ਕੋਈ ਕ੍ਰਾਈਮ ਚ ਇਨਵੋਲਵ ਹੈਗੇ ਨੇ ਕਿ ਨਹੀਂ ਹੈਗੇ ਨੇ?
ਵੇਖੋ, ਉਹ ਅਸੀਂ ਕਰ ਰਹੇ ਹਾਂ, ਉਹਨਾਂ ਨੂੰ ਨਾ ਡਿਟੇਲ ਵਗੈਰਾ ਲੈ ਰਹੇ ਹਾਂ, ਕੋਈ ਇਹਨਾਂ ਦੇ ਐਫ ਆਈ ਆਰ ਦਰਜ ਹੈ ਕਿ
ਸਰ, ਸ਼ਕਤੀ ਦਾ ਬਾਈ ਨੇਮ ਦਰਜ ਹੋ ਗਿਆ ਜੀ।
ਇਹ ਜਿਹੜਾ ਪੈਸਾ ਹੈ।
ਜਿਹੜੇ ਬਾਕੀ ਦੋ ਜਿਨ੍ਹਾਂ ਨੇ ਸ਼ਕਤੀ ਫਾਇਰਿੰਗ ਕੀਤੀ ਸੀ, ਉਹਨਾਂ ਦੇ ਨਾਮ ਕੀ?
ਹਾਂ, ਉਹਨਾਂ ਦੇ ਨਾਂ ਆਪਾਂ ਉਹੀ ਨਾ ਦੱਸਿਆ ਵੀ ਉਹ ਤਸਦੀਕ ਚੱਲ ਰਹੀ, ਆਪਾਂ ਕਰ ਰਹੇ ਉਹ ਸਾਰਾ ਡਿਟੇਲ। ਹਾਂ, ਉਹ ਕਲੀਅਰ।
ਇਹ ਸਰ ਤਿੰਨਾਂ ਨੇ ਠਹਿਰਨ ਵਿੱਚ ਮਦਦ ਮਦਦ ਕੀਤੀ ਸੀ ਉਹਨਾਂ ਦੇ ਸ਼ੂਟਰਾਂ ਦੀ?
ਹਾਂ, ਇੱਕ ਨੇ ਠਹਿਰਨ ਚ ਨਾਲ ਫਾਈਨਾਂਸ ਜਿਹੜਾ ਉਧਰੋਂ ਪੈਸੇ ਆਏ ਇਹਨਾਂ ਦੇ ਖਾਤਿਆਂ ਚ ਆਏ ਸੀ।
ਸਰ, ਇਹ ਸ਼ਕਤੀ ਆਰਜ਼ੂ ਬਿਸ਼ਨੋਈ ਗਿਰੋਹ ਦੇ ਨਾਲ ਕਿਵੇਂ ਜੁੜਿਆ?
ਸਰ, ਕਿੱਥੇ ਠਹਿਰਨ ਵਾਸਤੇ ਮਦਦ ਕੀਤੀ, ਕਿੱਥੇ ਠਹਿਰੇ ਕਿੱਥੇ ਸੀ?
ਹੂੰ।
ਜਿਹੜਾ Abohar ਵਾਲਾ ਸ਼ਕਤੀ ਨਾਮਜ਼ਦ ਕੀਤੇ ਜੀ, ਆਰਜ਼ੂ ਬਿਸ਼ਨੋਈ ਗਿਰੋਹ ਨਾਲ ਕਿਵੇਂ ਜੁੜਿਆ?
ਵੇਖੋ, ਇਹ ਇੱਕ ਸੋਸ਼ਲ ਮੀਡੀਆ ਤੇ ਉਸ ਆਈ ਸੀਗੀ ਜਿਹੜੀ ਇੱਕ ਡਿਲੀਟ, ਉਹ ਫਿਰ ਡਿਲੀਟ ਵੀ ਹੋ ਗਈ ਆ। ਉੱਥੋਂ ਅਸੀਂ ਲਾਉਂਦੇ ਸੀਗੇ, ਪਰ ਉਹ ਅਜੇ ਤੱਕ ਤਫਤੀਸ਼ ਚੱਲ ਰਹੀ ਆ ਵੀ ਉਹ ਲਿੰਕੇਜ ਇਹਨਾਂ ਦੀ ਕਿਵੇਂ ਬਣੀ ਉਧਰ।
ਸਰ, ਜਗਤ ਪਰਿਵਾਰ ਸੰਤੁਸ਼ਟ ਹੋਇਆ ਹੀ ਨਹੀਂ ਹੋਇਆ? ਵਰਮਾ ਪਰਿਵਾਰ ਜਿਨ੍ਹਾਂ ਦਾ ਬੇਟਾ ਗਿਆ ਹੈ ਵਪਾਰੀ, ਉਹ ਪਰਿਵਾਰ ਨੇ ਕੋਈ ਸੰਤੁਸ਼ਟੀ ਜਤਾਈ ਹਲੇ ਤੁਹਾਡੇ ਕੋਲ ਕੋਈ?
ਵੇਖੋ, ਉਹਨਾਂ ਨੂੰ ਤੇ ਅਸੀਂ ਤੇ ਕਾਰਵਾਈ ਕਰ ਹੀ ਰਹੇ ਸਾਰੇ। ਤੁਹਾਨੂੰ ਵੀ ਪਤਾ ਵੀ ਅਸੀਂ ਐਵਰੀ ਡੇ ਐਵਰੀ ਡੇ ਸਾਡੀਆਂ ਕਿੰਨੀਆਂ ਪਾਰਟੀਆਂ ਜਿਹੜੀਆਂ ਬੜੀਆਂ ਪ੍ਰੋਗਰੈਸਿਵਲੀ ਕੰਮ ਕਰ ਰਹੀਆਂ ਵਾ। ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਸਾਰਾ ਇਹਨੂੰ ਬ- ਮਤਲਬ ਵੀ ਕੇਸ ਲੌਜੀਕਲ ਐਂਡ ਤੱਕ ਲੈ ਜਾਵਾਂਗੇ।
ਸਰ, ਜਗਤ ਵਰਮਾ ਜਿਸ ਦਿਨ ਸ਼ਮਸ਼ਾਨ ਘਾਟ ਪਹੁੰਚਿਆ ਸੀ, ਉਹ ਇੱਕ ਬੰਦੇ ਦੇ ਪੈਰੀ ਹੱਥ ਕੇ ਲਾ ਕੇ ਰੋਂਦਾ ਹੀ ਕਹਿੰਦਾ, "ਚਾਚਾ, ਮੇਰੇ ਭਰਾਵਾਂ ਦਾ ਕਾਤਲ ਦਾ ਨਾਂ ਦੱਸ ਦੇ।" ਉਹ ਬੰਦਾ ਕੌਣ ਹੈ?